ਹੁਣ ਦੇਖੋ, ਇਤਿਹਾਸ ਆਪਣੇ ਆਪ ਨੂੰ ਫੇਰ ਦੁਹਰਾਉਂਦਾ ਹੈ। ਇਜ਼ਰਾਈਲ ਦੀ ਇੱਕ ਪੀੜ੍ਹੀ ਵਿੱਚ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ, ਇੱਕ ਪੀੜ੍ਹੀ ਵਿੱਚ ਬੇਦਾਰੀ ਦੂਸਰੀ ਪੀੜ੍ਹੀ ਤੱਕ ਹੌਲੀ-ਹੌਲੀ ਫਿੱਕੀ ਪੈਂਦੀ ਚਲੀ ਗਈ। ਜਲੀ ਹੋਈ ਅੱਗ ਦੇ ਥੋੜ੍ਹੇ ਜਿਹੇ ਅੰਗਿਆਰੇ ਭਾਵੇਂ ਹੀ ਤੀਜੀ ਪੀੜ੍ਹੀ ਵਿੱਚ ਥੋੜ੍ਹਾ ਜਿਹਾ ਸੇਕ ਦੇ ਰਹੇ ਹੋਣ, ਪਰ ਚੌਥੀ ਪੀੜ੍ਹੀ ਵਿੱਚ ਤਾਂ ਉਸ ਅਸਲੀ ਅੱਗ ਦਾ ਨਾਮੋ ਨਿਸ਼ਾਨ ਤੱਕ ਬਾਕੀ ਨਹੀਂ ਰਿਹਾ ਸੀ। ਉਸ ਦੇ ਬਾਅਦ ਪਰਮੇਸ਼ਰ ਫਿਰ ਤੋਂ ਅੱਗ ਨੂੰ ਹੋਰ ਜ਼ਿਆਦਾ ਪ੍ਰਜਵਲਿਤ ਕਰਦਾ ਸੀ ਤੇ ਠੀਕ ਇਹ ਸਿਲਸਿਲਾ ਫਿਰ ਤੋਂ ਚੱਲਦਾ ਸੀ। ਇਹ ਬਸ ਇਸ ਸੱਚਾਈ ਦਾ ਸਾਖਸ਼ਾਤ ਪ੍ਰਗਟੀਕਰਨ ਹੈ ਕਿ ਪਰਮੇਸ਼ਰ ਦੇ ਕੋਈ ਵੀ ਪੋਤੇ ਪੋਤੀਆਂ ਜਾਂ ਦੋਤੇ ਦੋਤੀਆਂ ਨਹੀਂ ਹੁੰਦੇ ਹਨ। ਮੁਕਤੀ ਪੀੜ੍ਹੀ ਦਰ ਪੀੜ੍ਹੀ ਠੀਕ ਉੱਦਾਂ ਹੀ ਅੱਗੇ ਨਹੀਂ ਵੱਧਦੀ ਹੈ ਜਿੱਦਾਂ ਕੋਈ ਸੱਚਾਈ ਪ੍ਰੇਰਿਤਾਈ ਵੰਸ਼ ਦਰ ਵੰਸ਼ ਅੱਗੇ ਨਹੀਂ ਵੱਧਦੀ ਹੈ। ਵਚਨ ਵਿੱਚ ਇੱਦਾਂ ਦਾ ਕੁਝ ਵੀ ਪਾਇਆ ਨਹੀਂ ਜਾਂਦਾ ਹੈ। ਤੁਸੀਂ ਸੱਚਾ ਨਵਾਂ ਜਨਮ ਪਾਏ ਹੋਏ ਵਿਸ਼ਵਾਸੀ ਤੋਂ ਹੀ ਖੋਜਣਾ ਸ਼ੁਰੂ ਕਰਕੇ ਦੇਖੋ ਤੇ ਜਦੋਂ ਉਸ ਤੋਂ ਅਗਲੀ ਪੀੜ੍ਹੀ ਦੇ ਲੋਕਾਂ ਨੂੰ ਵੇਖੋਗੇ ਤਾਂ ਤੁਸੀਂ ਪਾਓਗੇ ਕਿ ਉਹ ਤਾਂ ਸਧਾਰਨ ਮਸੀਹੀ ਵੀ ਨਹੀਂ ਹੁੰਦੇ ਹਨ। ਹੁਣ ਅਗਲੀ ਪੀੜ੍ਹੀ ਠੀਕ ਉਸੇ ਸੰਦੇਸ਼ ਦੇ ਥੱਲੇ ਜਨਮ ਤਾਂ ਲੈਂਦੀ ਹੈ, ਪਰ ਗੱਲਾਂ ਬਦਲ ਚੁੱਕੀਆਂ ਹੁੰਦੀਆਂ ਹਨ। ਪਰਮੇਸ਼ਰ ਦਾ ਆਤਮਾ ਆਪਣੀ ਉਡਾਨ ਭਰ ਚੁੱਕਾ ਹੁੰਦਾ ਹੈ, ਬੇਦਾਰੀ ਦੇ ਅੰਗਿਆਰੇ ਬੁਝ ਚੁੱਕੇ ਹੁੰਦੇ ਹਨ। ਹੁਣ ਹਵਾਲਾ। ਪਰੰਤੂ ਉਹ ਤਾਂ ਕੇਵਲ ਜਥੇਬੰਦੀਆਂ ਦੇ ਕਲੀਸਿਆ ਦੇ ਨਾਮ ਗ੍ਰਹਿਣ ਕਰ ਚੁੱਕੇ ਹੁੰਦੇ ਹਨ ਅਤੇ ਹੁਣ ਉਹ ਮੈਥੋਡਿਸਟ, ਬੈਪਟਿਸਟ ਤੇ ਇੱਦਾਂ ਹੀ ਹੋਰ ਦੂਸਰੇ ਹੋ ਚੁੱਕੇ ਹੁੰਦੇ ਹਨ। ਉਹ ਪਹਿਲਾਂ ਵਰਗੇ ਬਿਲਕੁਲ ਵੀ ਨਹੀਂ ਹੁੰਦੇ ਹਨ। ਪਰਮੇਸ਼ਰ ਨੂੰ ਖੁਸ਼ ਕਰਨ ਦੀ ਪ੍ਰਬਲ ਇੱਛਾ, ਉਸ ਦੇ ਵਚਨ ਨੂੰ ਜਾਣਨ ਦੀ ਲਾਲਸਾ, ਪਵਿੱਤਰ ਆਤਮਾ ਨੂੰ ਪਾਉਣ ਦੇ ਲਈ ਪੁਕਾਰਨਾ, ਦੁਹਾਈ ਦੇਣਾ, ਇਹ ਸਭ ਕੁਝ ਫਿੱਕਾ ਹੁੰਦਾ ਲੱਗਦਾ ਹੈ। ਤੇ ਇਸ ਦੇ ਬਜਾਏ ਕਿ ਕਲੀਸਿਆ ਪਰਮੇਸ਼ਰ ਦੀ ਅੱਗ ਦੇ ਜੋਸ਼ ਨਾਲ ਭਰੀ ਹੋਈ ਹੋਵੇ, ਉਹ ਸੁਸਤ ਪੈ ਜਾਂਦੀ ਹੈ ਤੇ ਬਸ ਇੱਕ ਫਾਰਮੈਲਿਟੀ ਬਣ ਕੇ ਰਹਿ ਜਾਂਦੀ ਹੈ। ਬਿਲਕੁਲ ਠੀਕ ਇਹੀ ਹੈ ਉਹ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਅਫਸੁਸ ਦੇ ਕਲੀਸੇ ਕਾਲ ਵਿੱਚ ਹੋ ਰਿਹਾ ਸੀ। ਉਹ ਥੋੜ੍ਹੇ ਫਾਰਮਲ ਜਿਹੇ ਹੁੰਦੇ ਚਲੇ ਜਾ ਰਹੇ ਸਨ। ਪਰਮੇਸ਼ਰ ਦੇ ਪ੍ਰਤੀ ਆਤਮ ਸਮਰਪਣ ਦੀ ਭਾਵਨਾ ਮਰ ਚੁੱਕੀ ਸੀ ਤੇ ਲੋਕ ਇਸ ਗੱਲ ਵਿੱਚ ਬਹੁਤ ਜ਼ਿਆਦਾ ਸੁਚੇਤ ਨਹੀਂ ਸਨ ਕਿ ਪਰਮੇਸ਼ਰ ਉਹਨਾਂ ਦੇ ਬਾਰੇ ਕੀ ਸੋਚਦਾ ਸੀ। ਇਸ ਦੇ ਬਜਾਏ ਉਹ ਤਾਂ ਇਸ ਬਾਰੇ ਵਿੱਚ ਜ਼ਿਆਦਾ ਸੁਚੇਤ ਸਨ ਕਿ ਦੁਨੀਆ ਉਹਨਾਂ ਬਾਰੇ ਕੀ ਸੋਚਦੀ ਹੈ।
ਉਹ ਦੂਜੀ ਪੀੜ੍ਹੀ ਜਿਹੜੀ ਅੱਗੇ ਵਧ ਰਹੀ ਸੀ, ਉਹ ਇਜ਼ਰਾਈਲ ਦੇ ਠੀਕ ਬਿਲਕੁਲ ਵਰਗੀ ਸੀ। ਉਹਨਾਂ ਨੇ ਦੂਸਰੇ ਦੇਸ਼ਾਂ ਦੇ ਵਾਂਗ ਬਣਨ ਦੇ ਲਈ ਇੱਕ ਰਾਜੇ ਦੀ ਮੰਗ ਕੀਤੀ ਸੀ। ਜਦੋਂ ਉਹਨਾਂ ਨੇ ਇਦਾਂ ਕੀਤਾ ਤਾਂ ਉਹਨਾਂ ਨੇ ਪਰਮੇਸ਼ਰ ਨੂੰ ਹੀ ਠੁਕਰਾ ਦਿੱਤਾ ਸੀ। ਪਰੰਤੂ ਜਿੱਦਾਂ ਵੀ ਹੋਵੇ, ਉਹਨਾਂ ਨੇ ਇਦਾਂ ਹੀ ਕੀਤਾ ਸੀ। ਠੀਕ ਇਦਾਂ ਹੀ ਕਲੀਸਿਆ ਦਾ ਇਤਿਹਾਸ ਹੈ। ਜਦੋਂ ਲੋਕ ਦੁਨੀਆ ਦੀਆਂ ਗੱਲਾਂ ਨੂੰ ਪਰਮੇਸ਼ਰ ਦੀਆਂ ਗੱਲਾਂ ਦੇ ਨਾਲੋਂ ਜ਼ਿਆਦਾ ਮੰਨਣ ਲੱਗਦੇ ਹਨ, ਤਾਂ ਤੁਹਾਨੂੰ ਇਹ ਦੇਖਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ ਹੈ ਕਿ ਉਹ ਉਹਨਾਂ ਕੰਮਾਂ ਨੂੰ ਕਰਨਾ ਬੰਦ ਕਰ ਦਿੰਦੇ ਹਨ ਜਿਨ੍ਹਾਂ ਨੂੰ ਉਹ ਇੱਕ ਸਮਾਂ ਕੀਤਾ ਕਰਦੇ ਸਨ, ਤੇ ਉਹ ਉਹਨਾਂ ਕੰਮਾਂ ਨੂੰ ਕਰਨਾ ਆਰੰਭ ਕਰ ਰਹੇ ਹੁੰਦੇ ਹਨ ਜਿਹੜੇ ਉਹਨਾਂ ਨੇ ਸ਼ੁਰੂ ਵਿੱਚ ਕਦੇ ਕੀਤੇ ਹੀ ਨਹੀਂ ਸਨ। ਉਹ ਆਪਣੇ ਪਹਿਰਾਵੇ ਦਾ ਰੰਗ ਢੰਗ, ਆਪਣਾ ਦ੍ਰਿਸ਼ਟੀਕੋਣ ਤੇ ਆਪਣਾ ਆਚਾਰ ਵਿਹਾਰ ਹੀ ਬਦਲ ਦਿੰਦੇ ਹਨ। ਉਹ ਸੁਸਤ ਪੈ ਜਾਂਦੇ ਹਨ, ਉਹ ਢਿੱਲੇ ਪੈ ਜਾਂਦੇ ਹਨ। ਇਹੀ ਹੈ ਜੋ ਅਫਸਸ ਸ਼ਬਦ ਦਾ ਅਰਥ ਹੁੰਦਾ ਹੈ, ਢਿੱਲੇ ਪੈ ਜਾਣਾ, ਦੂਰ ਹਟ ਜਾਣਾ। ਬੇਦਾਰੀ ਤੇ ਆਤਮਿਕ ਮੌਤ ਦਾ ਉਹ ਚੱਕਰ ਕਦੇ ਵੀ ਰੁਕਿਆ ਨਹੀਂ ਹੈ। ਇਸ ਨੂੰ ਜਾਣਨ ਲਈ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਦੇ ਵੱਲੋਂ ਦਿੱਤੀ ਗਈ ਇਸ ਅੰਤਿਮ ਬੇਦਾਰੀ ਨੂੰ ਯਾਦ ਕਰਨਾ ਹੋਵੇਗਾ, ਜਦੋਂ ਪਵਿੱਤਰ ਆਤਮਾ ਦੇ ਦੁਆਰਾ ਬੇਦਾਰੀ ਦੇ ਦੌਰਾਨ ਔਰਤਾਂ ਤੇ ਆਦਮੀ ਸੱਚੇ ਮਸੀਹੀਆਂ ਦੇ ਵਾਂਗ ਕੱਪੜੇ ਪਹਿਨਦੇ ਸਨ, ਚਰਚ ਜਾਂਦੇ ਸਨ, ਸਾਰੀ ਸਾਰੀ ਰਾਤ ਪਰ ਦੁਆ ਪ੍ਰਾਰਥਨਾ ਕਰਿਆ ਕਰਦੇ ਸਨ ਤੇ ਸੜਕਾਂ ਦੇ ਚੁਰਾਹੇ ਨੁੱਕੜਾਂ ਦੇ ਉੱਪਰ ਆਤਮਾ ਦੇ ਜੀਵੰਤ ਪ੍ਰਗਟ ਹੋਣ ਦੀ ਮਹਿਮਾ ਦੀ ਸਤੁਤੀ ਕਰਨ ਤੋਂ ਵੀ ਸ਼ਰਮਾਉਂਦੇ ਨਹੀਂ ਸਨ। ਉਹਨਾਂ ਨੇ ਆਪਣੀਆਂ ਪੁਰਾਣੀਆਂ ਮੁਰਦਾ ਕਲੀਸਿਆਵਾਂ ਛੱਡ ਦਿੱਤੀਆਂ ਸਨ ਤੇ ਉਹਨਾਂ ਨੇ ਘਰਾਂ ਵਿੱਚ ਜਾਂ ਪੁਰਾਣੇ ਗੋਦਾਮਾਂ ਦੇ ਵਿੱਚ ਆਰਾਧਨਾ ਭਗਤੀ ਕੀਤੀ ਸੀ। ਉਹਨਾਂ ਦੇ ਕੋਲ ਸੱਚਾਈ ਸੀ, ਪਰੰਤੂ ਜ਼ਿਆਦਾ ਸਮਾਂ ਨਹੀਂ ਗੁਜ਼ਰਿਆ ਕਿ ਉਹਨਾਂ ਦੇ ਕੋਲ ਨਵੇਂ-ਨਵੇਂ ਆਲੀਸ਼ਾਨ ਗਿਰਜਿਆਂ ਦੇ ਨਿਰਮਾਣ ਦੇ ਲਈ ਕਾਫੀ ਧਨ ਹੋ ਗਿਆ ਸੀ। ਪਰਮੇਸ਼ਰ ਦੇ ਲਈ ਆਪ ਗੀਤ ਗਾਉਣ ਦੀ ਬਜਾਏ ਉਹਨਾਂ ਨੇ ਇਸ ਕੰਮ ਦੇ ਲਈ ਗਾਇਨ ਮੰਡਲੀ ਬਣਾ ਲਈ। ਉਹਨਾਂ ਨੇ ਗਾਇਨ ਮੰਡਲੀ ਦੀ ਵੇਸ਼ਭੂਸ਼ਾ ਨਿਸ਼ਚਿਤ ਕਰ ਦਿੱਤੀ। ਉਹਨਾਂ ਨੇ ਧਾਰਮਿਕ ਵਹਾਵ ਨੂੰ, ਉਸ ਬੇਦਾਰੀ ਨੂੰ ਸੰਗਠਿਤ ਕਰ ਲਿਆ, ਜਥੇਬੰਦੀ ਵਿੱਚ ਢਾਲ ਲਿਆ ਤੇ ਉਹਨੂੰ ਮਨੁੱਖਾਂ ਦੇ ਚਲਾਏ ਚੱਲਣਾ ਸੀ। ਉਹ ਜਲਦੀ ਹੀ ਉਹਨਾਂ ਕਿਤਾਬਾਂ ਨੂੰ ਪੜ੍ਹਨ ਲੱਗੇ ਜਿਨ੍ਹਾਂ ਦਾ ਪੜ੍ਹਨਾ ਉਹਨਾਂ ਵਾਸਤੇ ਠੀਕ ਨਹੀਂ ਸੀ। ਉਹਨਾਂ ਨੇ ਵਾੜ ਨੂੰ ਹਟਾ ਦਿੱਤਾ ਤੇ ਬੱਕਰੀਆਂ ਨੂੰ ਅੰਦਰ ਆਉਣ ਦਿੱਤਾ ਅਤੇ ਉਹ ਉਹਨਾਂ ਦੇ ਉੱਪਰ ਪ੍ਰਭੁਤਾ ਕਰਨ ਲੱਗੀਆਂ ਸਨ। ਪਰਮੇਸ਼ਰ ਨੂੰ ਪੁਕਾਰਨ ਦਾ ਆਨੰਦ ਚਲਾ ਗਿਆ ਸੀ, ਪਵਿੱਤਰ ਆਤਮਾ ਦੀ ਆਜ਼ਾਦੀ ਖਤਮ ਹੋ ਗਈ ਸੀ ਤੇ ਉਹ ਇੱਕ ਸਰੂਪ ਜਾਂ ਆਕਾਰ ਵਿੱਚ ਤਾਂ ਵਧਦੇ ਗਏ, ਪਰੰਤੂ ਅੱਗ ਤਾਂ ਬੁਝ ਹੀ ਗਈ ਸੀ। ਜੋ ਕੁਝ ਵੀ ਬਚਿਆ ਸੀ ਉਹ ਅੰਧਕਾਰ ਰੂਪੀ ਰਾਖ ਸੀ ਜੋ ਫੈਲੀ ਹੋਈ ਸੀ।
ਸੱਤ ਕਲੀਸਿਆਈ ਕਾਲਾਂ ਦਾ ਖੁਲਾਸਾ ਸੰਦੇਸ਼ ਦੇ ਵਿੱਚੋਂ। ਹੁਣ ਭਾਈਓ ਭੈਣੋ, ਯਾਦ ਰੱਖੋ, ਪੈਂਟੀਕੋਸਟਲ ਵਾਲਾ ਸਮਾਂ ਤਾਂ ਸਮਾਪਤ ਹੋ ਚੁੱਕਾ ਹੈ, ਪਰੰਤੂ ਹਰ ਇੱਕ ਯੁੱਗ ਵਿੱਚ ਜਨਮ ਅਤੇ ਮੌਤ ਦਾ ਇੱਕ ਚੱਕਰ ਰਹਿੰਦਾ ਹੈ। ਪਰਮੇਸ਼ਰ ਨੇ ਇਸ ਯੁੱਗ ਵਿੱਚ ਸਾਡੇ ਕੋਲ ਇੱਕ ਸੰਦੇਸ਼ ਭੇਜਿਆ ਅਤੇ ਜਨਮ ਚੱਕਰ ਸ਼ੁਰੂ ਹੁੰਦਾ ਹੈ, ਤੇ ਠੀਕ ਇਸ ਸਮੇਂ ਅਸੀਂ ਆਪਣੇ ਯੁੱਗ ਦੇ ਮੌਤ ਦੇ ਗਵਾਹ ਠਹਿਰ ਰਹੇ ਹਾਂ ਤੇ ਮੌਤ ਦਾ ਚੱਕਰ ਉਹਨਾਂ ਲੋਕਾਂ 'ਚ ਸਾਫ਼-ਸਾਫ਼ ਦਿਖਾਈ ਦਿੰਦਾ ਹੈ ਜਿਹੜੇ ਪਵਿੱਤਰਤਾਈ ਦੇ ਸੰਦੇਸ਼ ਦੇ ਮਾਪਦੰਡਾਂ ਦੇ ਅਨੁਸਾਰ ਆਪਣਾ ਜੀਵਨ ਬਤੀਤ ਨਹੀਂ ਕਰ ਰਹੇ ਹਨ। ਅਸੀਂ ਠੀਕ ਆਪਣੇ ਯੁੱਗ ਵਿੱਚ ਇਸ ਸੰਦੇਸ਼ ਦੇ ਬਹੁਤ ਸਾਰੇ ਵਿਸ਼ਵਾਸੀਆਂ, ਕਲੀਸਿਆਵਾਂ ਤੇ ਪ੍ਰਚਾਰਕਾਂ ਦੇ ਵਿਚਕਾਰ ਮੌਤ ਦੇ ਚੱਕਰ ਦੀ ਗਵਾਹੀ ਦੇ ਰਹੇ ਹਾਂ। ਹਾਂ, ਹੋਇਆ ਇਹ ਹੈ ਕਿ ਪ੍ਰਚਾਰ ਮੰਚ ਦੇ ਪਿੱਛੇ ਸਮਝੌਤਾ ਕਰਨ ਵਾਲੇ ਲੋਕਾਂ ਦਾ ਝੁੰਡ ਆ ਗਿਆ ਹੈ। ਕੋਮਲ, ਨਾਜ਼ੁਕ, ਹੱਡੀ ਰਹਿਤ ਪ੍ਰਚਾਰਕਾਂ ਦਾ ਝੁੰਡ ਸੰਦੇਸ਼ ਦੇ ਅੰਦਰ ਆ ਗਿਆ ਹੈ। ਗੰਦਗੀ ਨਾਲ ਲਿਬੜੇ ਹੋਏ ਹੱਥਾਂ ਵਾਲੇ ਲੋਕਾਂ ਨੇ ਇਸ ਸੰਦੇਸ਼ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਹੈ। ਹੁਣ ਤੁਸੀਂ ਮੈਨੂੰ ਬਸ ਜ਼ਰਾ ਇਹਨਾਂ ਸਮਝੌਤਾ ਕਰਨ ਵਾਲਿਆਂ ਦੇ ਉੱਪਰ ਆਣ ਦਿਓ। ਇੱਕ ਸਮਾਂ ਹੁੰਦਾ ਸੀ ਕਿ ਲੋਕਾਂ ਦੇ ਘਰਾਂ 'ਚ ਕੋਈ ਟੈਲੀਵਿਜ਼ਨ ਨਹੀਂ ਹੋਇਆ ਕਰਦਾ ਸੀ। ਪ੍ਰਚਾਰਕ ਇਸ ਦੇ ਖਿਲਾਫ ਆਪਣੀ ਪੂਰੀ ਤਾਕਤ ਨਾਲ ਬੋਲਿਆ ਕਰਦੇ ਸਨ। ਇੱਥੋਂ ਤੱਕ ਕਿ ਔਰਤਾਂ ਇੱਦਾਂ ਦੇ ਪਹਿਰਾਵੇ ਪਾਇਆ ਕਰਦੀਆਂ ਸਨ ਕਿ ਉਹਨਾਂ ਦੀਆਂ ਪੋਸ਼ਾਕਾਂ ਉਹਨਾਂ ਦੇ ਗੋਡਿਆਂ ਤੱਕ ਲੰਬੀਆਂ ਹੁੰਦੀਆਂ ਸਨ, ਉਸ ਤੋਂ ਵੀ ਥੱਲੇ। ਉਹਨਾਂ ਨੇ ਆਪਣੇ ਪਹਿਰਾਵਿਆਂ ਦੀ ਲੰਬਾਈ ਤੱਕ ਵਧਾ ਲਈ ਸੀ। ਕੋਈ ਵੀ ਖੇਡ ਦੇ ਮੈਦਾਨਾਂ ਦੀ ਵੱਲ ਰੁਖ ਨਹੀਂ ਕਰਿਆ ਕਰਦਾ ਸੀ। ਲੋਕਾਂ ਦੇ ਵਿਚਕਾਰ ਕੋਈ ਗਰਜਨਾ ਨਹੀਂ ਸਨ। ਹਰ ਕੋਈ ਏਕਤਾ, ਮੇਲ ਅਤੇ ਪਿਆਰ ਦੇ ਵਿੱਚ ਰਿਹਾ ਕਰਦਾ ਸੀ। ਮੇਰੇ ਪ੍ਰਚਾਰਕ ਮਿੱਤਰਾਂ ਦੀਆਂ ਕਲੀਸਿਆਵਾਂ 'ਚ ਲੋਕ ਇੱਦਾਂ ਦੇ ਵਸਤਰ ਪਾਇਆ ਕਰਦੇ ਸਨ ਜਿੱਦਾਂ ਕਿ ਤੁਸੀਂ ਪਹਿਨਦੇ ਹੋ। ਉਹ ਇੱਦਾਂ ਦੇ ਸੱਭਿਅ ਤੇ ਸਲੀਕੇ ਵਾਲੇ ਵਸਤਰ ਪਹਿਨਦੇ ਸਨ ਜੋ ਕਿ ਢਿੱਲੇ ਹੁੰਦੇ ਸਨ। ਇਸਤਰੀਆਂ ਇੱਦਾਂ ਦੇ ਹੀ ਕੱਪੜੇ ਪਾਇਆ ਕਰਦੀਆਂ ਸਨ। ਅਸੀਂ ਸਭ ਦੇ ਸਭ ਸਿੱਖਿਆਵਾਂ ਦੇ ਮਾਮਲੇ ਵਿੱਚ ਇੱਕ ਮਤ ਸਾਂ। ਅਸੀਂ ਸਾਰਿਆਂ ਦੇ ਸਾਰੇ ਪਵਿੱਤਰਤਾਈ ਦੇ ਸੰਦੇਸ਼ ਉੱਪਰ ਇੱਕ ਮਤ ਸਾਂ। ਜਿੱਦਾਂ ਜਿੱਦਾਂ ਸਾਲ ਬੀਤਦੇ ਗਏ, ਟੈਲੀਵਿਜ਼ਨ ਘਰਾਂ 'ਚ ਵਾਪਸ ਆ ਗਏ। ਉਹ ਲੋਕਾਂ ਨੂੰ ਖੇਡ ਦੇ ਮੈਦਾਨਾਂ ਵਿੱਚ ਭੇਜਣ ਲੱਗੇ। ਪਾਸਟਰ ਜਾਜਕ ਦੀ ਪਤਨੀ ਤੰਗ ਤੇ ਚੁਸਤ ਕੱਪੜੇ ਪਹਿਨਣ ਲੱਗੀ। ਉਹਨਾਂ ਨੇ ਸੰਦੇਸ਼ ਅਤੇ ਖੁਸ਼ਖਬਰੀ ਨੂੰ ਰੋਜ਼ਮਰਾ ਦੇ ਢੰਗ ਦੀ ਗੱਲ ਬਣਾ ਲਿਆ। ਉਹਨਾਂ ਨੇ ਪਰਮੇਸ਼ਵਰ ਦੇ ਭਵਨ ਦੇ ਵਿੱਚ ਨੰਗੇਪਨ ਨੂੰ, ਪਾਰਦਰਸ਼ੀ ਪਤਲੇ ਕੱਪੜਿਆਂ ਨੂੰ ਤੇ ਇਸਤਰੀਆਂ ਦੇ ਅੰਦਰੂਨੀ ਕੱਪੜਿਆਂ ਦੇ ਪ੍ਰਿੰਟਾਂ ਦਾ ਸਾਫ਼-ਸਾਫ਼ ਚਮਕਣ ਨੂੰ ਅਣਦੇਖਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਚਾਰਕ ਜਨਾਹਕਾਰੀ 'ਚ ਡਿੱਗਣ ਲੱਗੇ। ਇੱਕ ਵਾਰ ਨੂੰ ਸਾਡੇ ਵਿੱਚ ਇਦਾਂ ਨਹੀਂ ਹੋਇਆ ਕਰਦਾ ਸੀ। ਉਹ ਦੋਗਲੇਪਨ ਵਿੱਚ ਡਿੱਗਣ ਲੱਗੇ। ਉਹ ਅਮਰੀਕਾ ਤੋਂ ਹਾਲੀਵੁੱਡ ਦੀ ਆਤਮਾ ਨੂੰ ਲੈ ਕੇ ਆਉਣ ਲੱਗੇ। ਉਹਨਾਂ ਨੇ ਉਸ ਉਹਨਾਂ ਪ੍ਰਚਾਰਕਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਨੇ ਭਾਈ ਬ੍ਰੈਨਮ ਦੇ ਸੰਦੇਸ਼ ਨੂੰ ਨਾ ਕੇਵਲ ਠੁਕਰਾਇਆ ਸੀ, ਸਗੋਂ ਉਸ ਸੰਦੇਸ਼ ਦੇ ਵਿੱਚ ਕੱਟ ਵੱਢ ਕਰਕੇ ਕਲੀਸਿਆਵਾਂ ਵਿੱਚ ਲੈ ਕੇ ਆਏ। ਅਤੇ ਉਹ ਉੱਨੀ ਸੌ ਤਿਹੱਤਰ, ਉੱਨੀ ਸੌ ਚੁਹੱਤਰ ਸੰਨ ਤੋਂ ਗਰਜਨਾ ਨੂੰ ਕਲੀਸਿਆਵਾਂ ਦੇ ਅੰਦਰ ਲਿਆਉਣ ਲੱਗੇ ਅਤੇ ਇਦਾਂ ਹੀ ਸਾਲੋ ਸਾਲ ਹੁੰਦਾ ਚਲਾ ਗਿਆ। ਅਤੇ ਹੁਣ ਸੰਦੇਸ਼ ਦੇ ਮੰਨਣ ਵਾਲਿਆਂ ਦੀ ਹਾਲਤ ਇਹ ਹੈ ਕਿ ਤੁਸੀਂ ਸੜਕਾਂ ਦੇ ਉੱਪਰ ਪੈਂਟੀਕੋਸਟਲਾਂ ਅਤੇ ਪਾਪੀਆਂ ਅਤੇ ਸੰਦੇਸ਼ ਦੇ ਵਿਸ਼ਵਾਸੀਆਂ ਦੇ ਵਿੱਚ ਕੋਈ ਵੀ ਫਰਕ ਨਹੀਂ ਲੱਭ ਸਕਦੇ। ਮੈਂ ਤੁਹਾਨੂੰ ਉਹ ਅਤੇ ਦੂਜੇ ਸੰਦੇਸ਼ ਵਿਖਾਵਾਂਗਾ ਜੋ ਪਵਿੱਤਰਤਾਈ ਦੇ ਸੰਦੇਸ਼ ਦੇ ਪਹਿਰਾਵਿਆਂ ਦੇ ਉਲਟ ਅਤੇ ਉਸ ਦੀ ਬਾਕੀ ਸਾਰੀਆਂ ਗੱਲਾਂ ਦੇ ਉਲਟ ਚੱਲਦੇ ਹਨ। ਅਤੇ ਸਾਡੇ ਕੋਲ ਉਹਨਾਂ ਜ਼ੋਰਾਵਰਾਂ ਦਾ ਇੱਕ ਝੁੰਡ ਹੋ ਗਿਆ ਜਿਨ੍ਹਾਂ ਦੇ ਕੋਲ ਆਪਣੇ ਹੀ ਨਿੱਜੀ ਵਿਚਾਰ ਸਨ, ਜਿਨ੍ਹਾਂ ਦੇ ਕੋਲ ਆਪਣੀਆਂ ਹੀ ਨਿੱਜੀ ਸਿੱਖਿਆਵਾਂ ਸਨ ਤੇ ਜਿਨ੍ਹਾਂ ਦੇ ਕੋਲ ਆਪਣੇ ਹੀ ਸਿੱਖਿਆ ਦੇ ਸਿਧਾਂਤ ਸਨ ਜੋ ਅਮਰੀਕਾ ਤੋਂ ਹੀ ਆਏ ਸਨ, ਤੇ ਇਹਨਾਂ ਨੇ ਇੱਥੇ ਲੋਕਾਂ ਨੂੰ ਵਿਗਾੜ ਦਿੱਤਾ। ਇਸ ਦੇ ਬਾਅਦ ਉਹਨਾਂ ਨੇ ਮੇਰੇ ਪ੍ਰਚਾਰਕ ਮਿੱਤਰਾਂ ਦੇ ਨਾਲ ਸਮਝੌਤਾ ਕੀਤਾ। ਉਹਨਾਂ ਨੇ ਇਸ ਲਈ ਸਮਝੌਤਾ ਕੀਤਾ ਕਿਉਂਕਿ ਉਹ ਆਪਣੀਆਂ ਆਪਣੀਆਂ ਪਤਨੀਆਂ ਦੇ ਉੱਪਰ ਕਾਬੂ ਨਹੀਂ ਰੱਖ ਸਕਦੇ ਸਨ। ਉਹ ਤਾਂ ਕਿਸੇ ਕਿਸਮ ਦੇ ਪਹਿਰਾਵੇ ਪਹਿਨਣਾ ਚਾਹੁੰਦੀਆਂ ਸਨ। ਉਹਨਾਂ ਨੇ ਆਪਣੀਆਂ ਕੁੜੀਆਂ ਦੇ ਨਾਲ ਸਮਝੌਤਾ ਕੀਤਾ ਤੇ ਜਦੋਂ ਉਹਨਾਂ ਨੇ ਆਪਣੀਆਂ ਪਤਨੀਆਂ ਔਰ ਤੇ ਆਪਣੀਆਂ ਕੁੜੀਆਂ ਦੇ ਨਾਲ ਸਮਝੌਤਾ ਕੀਤਾ ਤਾਂ ਉਸ ਤੋਂ ਬਾਅਦ ਉਹ ਉਹਨਾਂ ਗੱਲਾਂ ਦੇ ਲਈ ਕਲੀਸਿਆ ਵਿੱਚ ਬੋਲ ਨਹੀਂ ਸਕਦੇ ਸਨ। ਉਹਨਾਂ ਨੇ ਆਪਣੇ ਮਿੱਤਰਾਂ ਦੇ ਨਾਲ ਸਮਝੌਤਾ ਕਰ ਲਿਆ। ਉਹਨਾਂ ਨੇ ਡੀਕਨਾਂ ਦੇ ਨਾਲ ਤੇ ਕਲੀਸਿਆ ਦੇ ਵਿੱਚ ਅਹੁਦੇ ਉੱਪਰ ਬੈਠੇ ਲੋਕਾਂ ਨਾਲ ਸਮਝੌਤਾ ਕੀਤਾ ਕਿਉਂਕਿ ਉਹ ਉਹਨਾਂ ਦੇ ਦਸਵੰਧ ਦੇ ਉੱਪਰ ਨਿਰਭਰ ਸਨ ਤੇ ਉਹ ਕਲੀਸਿਆ ਦੇ ਵਿੱਚ ਮੈਂਬਰਸ਼ਿਪ ਚਾਹੁੰਦੇ ਸਨ। ਇਹੀ ਹੈ ਜੋ ਹੁੰਦਾ ਚਲਾ ਗਿਆ ਤੇ ਮੈਂ ਉਹਨਾਂ ਵਿੱਚੋਂ ਕੁਝ ਗੱਲਾਂ ਨੂੰ ਥੋੜ੍ਹੀ ਦੇਰ ਬਾਅਦ ਲਵਾਂਗਾ। ਜਦੋਂ ਉਹਨਾਂ ਨੇ ਆਪਣੀਆਂ ਗਰਜਨਾਂ ਦੇ ਦੁਆਰਾ ਤੇ ਆਪਣੇ ਕੋਈ ਗਰਜਨ ਨਹੀਂ ਹੈ ਦੇ ਦੁਆਰਾ ਪਵਿੱਤਰਤਾਈ ਦੇ ਸੰਦੇਸ਼ ਨੂੰ ਬਰਬਾਦ ਕਰ ਦਿੱਤਾ, ਤਾਂ ਉਸ ਦੇ ਬਾਅਦ ਉਹਨਾਂ ਵਿੱਚੋਂ ਕੁਝ ਇਹ ਦਾਅਵਾ ਕਰਨ ਲੱਗੇ ਕਿ ਉਹਨਾਂ ਦੇ ਕੋਲ ਮਨੁੱਖ ਦੇ ਪੁੱਤਰ ਦਾ ਪ੍ਰਕਾਸ਼ਨ ਹੈ, ਉਹਨਾਂ ਦੇ ਕੋਲ ਪ੍ਰਕਾਸ਼ ਦੀ ਪੋਥੀ ਦਸ ਦੀ ਇੱਕ ਦਾ ਪ੍ਰਕਾਸ਼ਨ ਹੈ। ਜਦੋਂ ਉਹਨਾਂ ਨੇ ਉਹਨਾਂ ਸਾਰੇ ਦਾਅਵਿਆਂ ਨੂੰ ਕੀਤਾ ਤਾਂ ਇਸ ਸਭ ਦੇ ਉੱਪਰ ਉਹਨਾਂ ਨੇ ਇਸ ਗੱਲ ਦਾ ਵੀ ਦਾਅਵਾ ਕੀਤਾ ਕਿ ਉਹਨਾਂ ਦੇ ਕੋਲ ਸੱਤ ਗਰਜਾਂ ਦਾ ਪ੍ਰਕਾਸ਼ਨ ਹੈ। ਪ੍ਰਚਾਰਕੋ, ਤੁਸੀਂ ਧੋਖੇਬਾਜ਼ ਹੋ, ਤੁਸੀਂ ਝੂਠੇ ਹੋ, ਤੁਸੀਂ ਢੋਂਗੀ ਪਖੰਡੀ ਹੋ। ਇੱਦਾਂ ਨਹੀਂ ਹੋ ਸਕਦਾ ਹੈ ਕਿ ਤੁਸੀਂ ਪਵਿੱਤਰਤਾਈ ਦੇ ਸੰਦੇਸ਼ ਵਿੱਚ ਪਰਿਵਰਤਨ ਕਰੋ, ਉਹ 'ਚ ਕੱਟ ਵੱਢ ਕਰੋ, ਉਹਨੂੰ ਅਣਦੇਖਾ ਕਰੋ ਤੇ ਉਹਦੇ ਤੇ ਉੱਪਰ ਸਮਝੌਤਾ ਕਰੋ ਤੇ ਠੀਕ ਉਸੇ ਸਮੇਂ ਤੁਹਾਡੇ ਕੋਲ ਸੱਤ ਗਰਜਾਂ ਦਾ ਵੀ ਪ੍ਰਕਾਸ਼ਨ ਹੋਵੇ। ਮੈਂ ਇੱਦਾਂ ਸੰਦੇਸ਼ ਦੇ ਦੁਆਰਾ ਤੇ ਪਵਿੱਤਰ ਵਚਨਾਂ ਦੁਆਰਾ ਪੂਰੀ ਤਰ੍ਹਾਂ ਸਾਬਤ ਕਰ ਚੁੱਕਾ ਹਾਂ। ਪਰਮੇਸ਼ਵਰ ਦਾ ਏਲੀਆ ਨਬੀ ਉਹਨੂੰ ਪਵਿੱਤਰਤਾਈ ਦੇ ਸੰਦੇਸ਼ ਦੇ ਨਾਲ ਭੇਜਣ ਦਾ ਇਹੀ ਮਕਸਦ ਸੀ ਕਿ ਲੋਕਾਂ ਨੂੰ ਤੇ ਲੋਕਾਂ ਦੇ ਮਨਾਂ ਨੂੰ ਗਰਜਨਾਂ ਨੂੰ ਸਮਝਣ ਲਈ ਤਿਆਰ ਕਰੇ ਜੋ ਕਿ ਪ੍ਰਭੂ ਦੀ, ਦੀ ਆਮਦ ਹੈ। ਤੇ ਤੁਸੀਂ ਮੈਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਤੁਹਾਡੇ ਕੋਲ ਤਾਂ ਸੰਨ ਉੱਨੀ ਸੌ ਚੁਹੱਤਰ ਸੰਨ ਤੋਂ ਹੀ ਗਰਜਨਾਂ ਹਨ ਤੇ ਤੁਸੀਂ ਤਾਂ ਪਵਿੱਤਰਤਾਈ 'ਚ ਉੱਪਰ ਉੱਠਣ ਦੀ ਬਜਾਏ ਥੱਲੇ ਦੀ ਵੱਲ ਵੱਧ ਚਲੇ ਗਏ ਤੇ ਤੁਸੀਂ ਤਾਂ ਪੈਂਟੀਕੋਸਟਲਾਂ, ਮੈਥੋਡਿਸਟਾਂ ਤੇ ਕੈਥੋਲਿਕਾਂ ਵਰਗੇ ਹੋ ਗਏ। ਤੁਸੀਂ ਝੂਠੇ ਹੋ, ਤੁਸੀਂ ਮੁਰਦਾ ਢੋਂਗੀ ਤੇ ਪਖੰਡੀ ਹੋ ਤੇ ਤੁਸੀਂ ਜਾਣਦੇ ਹੋ ਕਿ ਤੁਹਾਡੇ ਕੋਲ ਕੋਈ ਗਰਜਨ ਨਹੀਂ ਹੈ। ਤੁਸੀਂ ਜਾਣਦੇ ਹੋ ਕਿ ਤੁਹਾਡੇ ਕੋਲ ਮਸੀਹ ਦਾ ਕੋਈ ਪ੍ਰਕਾਸ਼ਨ ਨਹੀਂ ਹੈ। ਤੁਹਾਡੇ ਸਾਰੇ ਦਾਅਵੇ ਝੂਠੇ ਹਨ। ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡੇ ਕੋਲ ਕੀ ਹੈ। ਇੱਕ ਮਸੀਹ ਵਿਰੋਧੀ ਆਤਮਾ। ਇਸ ਦੇ ਲਈ ਤਾਂ ਮਸੀਹ ਵਿਰੋਧੀ ਆਤਮਾ ਦੀ ਹੀ ਜ਼ਰੂਰਤ ਹੁੰਦੀ ਹੈ ਕਿ ਪਵਿੱਤਰਤਾਈ ਦੇ ਉਸ ਸੰਦੇਸ਼ ਨੂੰ ਬਰਬਾਦ ਕੀਤਾ ਜਾਵੇ ਜਿਹਨੂੰ ਭਾਈ ਬ੍ਰਾਨਹਮ ਲੈ ਕੇ ਆਇਆ ਤੇ ਜਿਹਨੂੰ ਸਥਾਪਿਤ ਕਰਨ ਦੇ ਲਈ ਉਹਨੇ ਆਪਣਾ ਪਸੀਨਾ ਵਹਾਇਆ, ਸਖਤ ਮਿਹਨਤ ਕੀਤੀ ਤੇ ਉਹਨੇ ਬੇਨਤੀਆਂ ਕੀਤੀਆਂ, ਮਿੰਨਤਾਂ ਕੀਤੀਆਂ। ਤੁਸੀਂ ਸੋਚਦੇ ਹੋ ਕਿ ਇਹ ਤਾਂ ਕੋਈ ਇੱਕ ਇਕੱਲਾ ਆਦਮੀ ਸੀ ਜਿਹਨੇ ਇੰਨਾ ਦੁੱਖ ਸਹਿਆ ਤਾਂ ਕਿ ਪਵਿੱਤਰਤਾਈ ਦੇ ਸੰਦੇਸ਼ ਨੂੰ ਸਥਾਪਿਤ ਕਰੇ, ਤੇ ਤੁਸੀਂ ਇਹਨੂੰ ਆਪਣੀਆਂ ਝੂਠੀਆਂ ਗਰਜਾਂ ਦੁਆਰਾ ਬਰਬਾਦ ਕਰਦੇ ਹੋ। ਇੱਦਾਂ ਕਰਨ ਦੇ ਲਈ ਤੁਹਾਨੂੰ ਅੰਨ੍ਹਾ ਹੋਣਾ ਪੈਣਾ ਹੈ। ਪਵਿੱਤਰਤਾਈ ਦੇ ਸੰਦੇਸ਼ ਨੂੰ ਬਰਬਾਦ ਕਰਨ ਤੋਂ ਬਾਅਦ ਹੁਣ ਤੁਸੀਂ ਇਸ ਗੱਲ ਦਾ ਦਾਅਵਾ ਕਰਦੇ ਹੋ ਕਿ ਤੁਸੀਂ ਤਾਂ ਸਰਵ ਉੱਚ ਕਿਸਮ ਦੇ ਲੋਕ ਹੋ। ਤੁਸੀਂ ਦਾਅਵਾ ਕਰਦੇ ਹੋ ਕਿ ਤੁਹਾਡੇ ਕੋਲ ਮਨੁੱਖ ਦੇ ਪੁੱਤਰ ਦਾ ਪ੍ਰਕਾਸ਼ਨ ਹੈ, ਤੁਹਾਡੇ ਕੋਲ ਪ੍ਰਕਾਸ਼ ਦੀ ਪੋਥੀ ਦਸ ਦੀ ਇੱਕ ਦਾ ਪ੍ਰਕਾਸ਼ਨ ਹੈ, ਤੁਸੀਂ ਆਤਮਾ ਦੇ ਖੇਤਰਾਂ ਵਿੱਚ ਰਹਿ ਰਹੇ ਹੋ ਤੇ ਤੁਸੀਂ ਦਾਅਵਾ ਕਰਦੇ ਹੋ ਕਿ ਤੁਹਾਡੇ ਕੋਲ ਗਰਜਾਂ ਦੀ ਇੱਕ ਬੇਦਾਰੀ ਹੈ। ਤੁਸੀਂ ਝੂਠੇ ਹੋ। ਪਵਿੱਤਰਤਾਈ ਦੇ ਬਿਨਾਂ ਕੋਈ ਪ੍ਰਭੂ ਨੂੰ ਕਦੇ ਵੀ ਨਹੀਂ ਵੇਖੇਗਾ। ਤੁਸੀਂ ਅੰਨ੍ਹੇ ਹੋ, ਤੁਸੀਂ ਪ੍ਰਭੂ ਦਾ ਦਰਸ਼ਨ ਨਹੀਂ ਪਾ ਰਹੇ ਹੋ। ਤੁਹਾਡੇ ਕੋਲ ਮਨੁੱਖ ਦੇ ਪੁੱਤਰ ਦਾ ਕੋਈ ਪ੍ਰਕਾਸ਼ਨ ਨਹੀਂ ਹੈ, ਤੁਹਾਡੇ ਕੋਲ ਮਸੀਹ ਦਾ ਕੋਈ ਪ੍ਰਕਾਸ਼ਨ ਨਹੀਂ ਹੈ, ਤੁਹਾਡੇ ਕੋਲ ਗਰਜਾਂ ਦਾ ਕੋਈ ਵੀ ਪ੍ਰਕਾਸ਼ਨ ਨਹੀਂ ਹੈ। ਤੁਸੀਂ ਝੂਠ ਬੋਲਦੇ ਹੋ। ਤੁਸੀਂ ਪਵਿੱਤਰਤਾਈ ਦੇ ਸੰਦੇਸ਼ ਨੂੰ ਅਣਗੌਲਿਆਂ ਕਰ ਰਹੇ ਹੋ। ਤੁਸੀਂ ਪਵਿੱਤਰਤਾਈ ਦੇ ਸੰਦੇਸ਼ ਨੂੰ ਵਿਗਾੜਦੇ ਹੋ। ਤੁਸੀਂ ਪਵਿੱਤਰਤਾਈ ਦੇ ਸੰਦੇਸ਼ ਨੂੰ ਤਬਾਹ ਕਰਦੇ ਹੋ। ਤੇ ਪਹਿਲਾ ਸ਼ਖਸ ਜਿਹਨੇ ਇਹ ਦਾਅਵਾ ਕੀਤਾ ਸੀ ਕਿ ਉਹਦੇ ਕੋਲ ਗਰਜਨਾਂ ਹਨ, ਉਹ ਨਿਊਯਾਰਕ ਵਿੱਚ ਰਹਿੰਦਾ ਸੀ ਤੇ ਉਹਨੇ ਹੀ ਪਵਿੱਤਰਤਾਈ ਦੇ ਸੰਦੇਸ਼ ਨੂੰ ਨਾਸ਼ ਕਰਨਾ ਸ਼ੁਰੂ ਕੀਤਾ ਸੀ ਤੇ ਉਹੀ ਨਮੂਨਾ ਸਾਰੇ ਸੰਸਾਰ ਵਿੱਚ ਜਾ ਪਹੁੰਚਿਆ।
ਹੁਣ ਜੇਕਰ ਪ੍ਰਚਾਰਕ ਦਾ ਦਾਨ ਪਰਮੇਸ਼ਵਰ ਦੀ ਵੱਲੋਂ ਆਉਂਦਾ ਹੈ ਤਾਂ ਉਹ ਦਾਨ ਸਵਰਗ ਤੋਂ ਹੀ ਆਉਂਦਾ ਹੈ ਤੇ ਉਹ ਸੱਚਮੁੱਚ ਦੇ ਵਿੱਚ ਪਰਮੇਸ਼ਵਰ ਦੇ ਵੱਲੋਂ ਹੀ ਭੇਜਿਆ ਹੋਇਆ ਹੁੰਦਾ ਹੈ। ਤੇ ਉਹ ਪ੍ਰਚਾਰਕ ਆਪਣੇ ਨਿੱਜੀ ਜੀਵਨ ਦੇ ਵਿੱਚ, ਆਪਣੇ ਪਰਿਵਾਰ ਦੇ ਜੀਵਨ ਦੇ ਵਿੱਚ ਤੇ ਆਪਣੀ ਕਲੀਸਿਆ ਦੇ ਵਿੱਚ ਵਿਲੀਅਮ ਬ੍ਰਾਨਹਮ ਦੇ ਪਵਿੱਤਰਤਾਈ ਦੇ ਸੰਦੇਸ਼ ਨੂੰ ਸਥਾਪਿਤ ਕਰੇਗਾ। ਇਸ ਕਰਕੇ ਇਹਨਾਂ ਝੂਠੇ ਮਸਹ ਕੀਤੇ ਹੋਇਆਂ ਨੂੰ ਅੱਜ ਦੇ ਸਮੇਂ ਵਿੱਚ ਇੱਥੇ ਭੇਜਿਆ ਗਿਆ ਸੀ ਤੇ ਭਾਈ ਪਤਰਸ ਨੇ ਉਹਨਾਂ ਦੇ ਬਾਰੇ ਦੂਜਾ ਪਤਰਸ ਦੋ ਦੀ ਇੱਕ ਤੋਂ ਤਿੰਨ ਚ ਬੋਲਿਆ ਹੈ ਤੇ ਫਿਰ ਉਸ ਤੋਂ ਅੱਗੇ ਚੱਲ ਕੇ ਉਹਨੇ ਉਹਨਾਂ ਦੇ ਬਾਰੇ ਬਾਰ੍ਹਵੀਂ ਆਇਤ ਵਿੱਚ ਬੋਲਿਆ ਹੈ। ਉਹਨੇ ਉੱਥੇ ਇਦਾਂ ਦੇ ਹੀ ਆਦਮੀਆਂ ਦੇ ਬਾਰੇ ਬੋਲਿਆ ਹੈ ਤੇ ਅੱਜ ਮੇਰੇ ਕੋਲ ਸਮਾਂ ਨਹੀਂ ਹੈ, ਅਸੀਂ ਉਹਨਾਂ ਨੂੰ ਫਿਰ ਕਿਸੇ ਸਮੇਂ ਲਵਾਂਗੇ। ਪਰੰਤੂ ਇਹਨਾਂ ਝੂਠੇ ਮਸਹ ਕੀਤੇ ਹੋਇਆਂ ਨੂੰ ਖਾਸ ਤੌਰ ਤੇ ਸ਼ੈਤਾਨ ਦੇ ਦੁਆਰਾ ਤਿਆਰ ਕੀਤਾ ਗਿਆ ਸੀ ਤੇ ਏਲੀਆ ਦੇ ਸੰਦੇਸ਼ ਤੇ ਮੋਹਰਾਂ ਦੇ ਖੁੱਲ੍ਹਣ ਦੇ ਦਿਨਾਂ ਦੇ ਤੁਰੰਤ ਹੀ ਬਾਅਦ ਪਰਮੇਸ਼ਵਰ ਨੇ ਕਿਸੇ ਖਾਸ ਮਕਸਦ ਨਾਲ ਜਾਣ ਬੁੱਝ ਕੇ ਇਹਨਾਂ ਆਤਮਿਆਂ ਨੂੰ ਅੰਤ ਸਮੇਂ 'ਚ ਆਜ਼ਾਦ ਛੱਡਿਆ। ਇਹਨਾਂ ਝੂਠੇ ਮਸਹ ਕੀਤੇ ਹੋਇਆਂ ਨੂੰ ਇਸ ਲਈ ਇੱਥੇ ਭੇਜਿਆ ਗਿਆ ਸੀ ਤਾਂ ਕਿ ਉਹ ਸੰਦੇਸ਼ ਦੇ ਪਿੱਛੇ ਚੱਲਣ ਵਾਲਿਆਂ ਨੂੰ ਜਾਂਚਣ, ਪਰਖਣ ਤੇ ਪਰਮੇਸ਼ਵਰ ਇਹਨਾਂ ਦੇ ਬਾਰੇ ਜਾਣਦਾ ਸੀ। ਉਸ ਦੀ ਇਮਾਨਦਾਰੀ ਨੂੰ ਪਰਖਣ ਦੇ ਲਈ, ਇਹ ਦੇਖਣ ਦੇ ਲਈ ਕਿ ਉਹ ਜਨਾਹਕਾਰ ਦੇ ਖਿਲਾਫ ਕਿੰਨੇ ਜ਼ਿਆਦਾ ਇਮਾਨਦਾਰ ਹਨ, ਉਹ ਉਹਦੀ ਖਿਲਾਫਤ ਕਰਨ ਦੇ ਵਿੱਚ, ਇਹ ਦੇਖਣ ਦੇ ਲਈ ਕਿ ਉਹ ਦੋਗਲੇਪਨ ਦੀ ਖਿਲਾਫਤ ਕਰਨ ਦੇ ਵਿੱਚ ਕਿੰਨੇ ਜ਼ਿਆਦਾ ਇਮਾਨਦਾਰ ਹਨ, ਇਹ ਦੇਖਣ ਦੇ ਲਈ ਕਿ ਉਹ ਹਾਲੀਵੁੱਡ ਦੇ ਤੌਰ ਤਰੀਕਿਆਂ ਦੇ ਖਿਲਾਫ ਜਾਣ ਵਿੱਚ ਕਿੰਨੇ ਜ਼ਿਆਦਾ ਇਮਾਨਦਾਰ ਹਨ, ਇਹ ਦੇਖਣ ਲਈ ਕਿ ਉਹ ਸਦੂਮ ਦੇ ਦੁਰਾਚਾਰਾਂ ਤੇ ਕੁਕਰਮਾਂ ਦੇ ਖਿਲਾਫ ਖੜੇ ਹੋਣ 'ਚ ਕਿੰਨੇ ਇਮਾਨਦਾਰ ਹਨ। ਇਹਨਾਂ ਝੂਠੇ ਮਸਹ ਕੀਤੇ ਹੋਇਆਂ ਨੂੰ ਭੇਜਿਆ ਗਿਆ। ਉਹ ਹਰ ਰੋਜ਼ ਤੁਹਾਨੂੰ ਜਾਂਚਦਾ ਤੇ ਪਰਖ ਰਿਹਾ ਹੈ। ਉਹ ਤੁਹਾਨੂੰ ਤਦ ਤੱਕ ਜਾਂਚੇਗਾ ਤੇ ਪਰਖੇਗਾ ਜਦ ਤੱਕ ਕਿ ਉਹ ਪਵਿੱਤਰ ਆਤਮਾ ਦਾ ਉਂਡੇਲਿਆ ਜਾਣਾ ਲੈ ਕੇ ਨਹੀਂ ਆ ਜਾਂਦਾ। ਉਹ ਤੁਹਾਨੂੰ ਤੁਹਾਡੀ ਇਮਾਨਦਾਰੀ ਤੇ ਭਗਤੀ ਸਾਬਤ ਕਰਵਾਏਗਾ। ਤੁਸੀਂ ਪਰਮੇਸ਼ਵਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਚਾਲਬਾਜ਼ੀ ਨਾ ਕਰੋ। ਤੁਹਾਡੀ ਜਿਹੜੀ ਉਹਦੇ ਦਾਸ ਸੇਵਕਾਂ ਦੇ ਪ੍ਰਤੀ ਮਨੋਸਥਿਤੀ ਹੈ, ਉਹ ਉਹਨੂੰ ਪਰਖੇਗਾ। ਮਜ਼ਬੂਤ ਠੋਸ ਸੱਚ ਦੇ ਪ੍ਰਤੀ ਤੁਹਾਡੀ ਜੋ ਮਨ ਦੀ ਅਵਸਥਾ ਹੈ, ਉਹ ਉਹਨੂੰ ਪਰਖੇਗਾ। ਜਦੋਂ ਕੋਈ ਵਿਅਕਤੀ ਵਚਨ ਨੂੰ ਉਸ ਤਰ੍ਹਾਂ ਪੇਸ਼ ਕਰਦਾ ਹੈ ਜਿੱਦਾਂ ਕਿ ਤੁਸੀਂ ਅੱਜ ਰਾਤ ਸੁਣਦੇ ਪਏ ਹੋ, ਤੇ ਤੁਹਾਡੇ ਵਿੱਚ ਕੋਈ ਕੁੜਨ ਵਾਲਾ ਸ਼ੈਤਾਨ ਹੈ, ਚਾਹੇ ਉਹ ਕਿਤਾਬਾਂ ਦੇ ਰਾਹੀਂ, ਚਾਹੇ ਉਹ ਵੀਡੀਓ ਜਾਂ ਟੇਪਾਂ ਦੇ ਰਾਹੀਂ ਤੁਹਾਡੇ ਅੰਦਰ ਆਇਆ ਹੈ, ਕਿਉਂਕਿ ਜਿਹੜਾ ਪ੍ਰਚਾਰ ਮੈਂ ਕਰ ਰਿਹਾ ਹਾਂ ਉਹ ਸਿੱਧਾ ਤੇ ਸਪਸ਼ਟ ਹੈ। ਇਹ ਉਦਾਂ ਹੀ ਸਾਫ਼ ਤੇ ਸਪਸ਼ਟ ਹੈ ਜਿੱਦਾਂ ਕਿਸੇ ਸੀਟੀ ਦੀ ਆਵਾਜ਼ ਹੁੰਦੀ ਹੈ।
ਤੇ ਜੇਕਰ ਤੁਸੀਂ ਮਜ਼ਬੂਤ ਠੋਸ ਸੱਚ ਦੇ ਖਿਲਾਫ ਰੌਲਾ ਰੱਪਾ ਪਾ ਸਕਦੇ ਹੋ ਤਾਂ ਤੁਹਾਡੇ ਅੰਦਰ ਦੁਸ਼ਟ ਆਤਮਾ ਹੈ ਔਰ ਤੁਹਾਨੂੰ ਪਸ਼ਚਾਤਾਪ ਕਰਨ ਦੀ ਜ਼ਰੂਰਤ ਹੈ। ਜੀ ਹਾਂ, ਹੋ ਸਕਦਾ ਹੈ ਕਿ ਤੁਸੀਂ ਪ੍ਰਚਾਰ ਮੰਚ ਦੇ ਪਿੱਛੇ ਪ੍ਰਚਾਰ ਕਰਦੇ ਹੋਏ ਵੀ ਜਨਾਹਕਾਰੀ 'ਚ ਦਿਨ ਬਿਤਾ ਰਹੇ ਹੋਵੋ। ਹੋ ਸਕਦਾ ਹੈ ਕਿ ਤੁਸੀਂ ਕਲੀਸਿਆ ਦੇ ਵਿੱਚ ਕਿਸੇ ਕਿਸੇ ਸਿਸਟਰ ਦੇ ਨਾਲ ਦੋਸਤੀ ਬਣਾ ਰਹੇ ਹੋਵੋ। ਤੁਹਾਨੂੰ ਇੱਦਾਂ ਦੀਆਂ ਬੇਹੂਦਾ ਗੱਲਾਂ ਇੱਥੇ ਦੇਖਣ ਨੂੰ ਨਹੀਂ ਮਿਲਦੀਆਂ ਹਨ। ਇਹ ਇੱਕ ਸਾਫ਼ ਸੁਥਰਾ ਚਰਚ ਹੈ ਅਤੇ ਇਹ ਹਰ ਸਮੇਂ ਇਹੀ ਦਿਖਾਉਂਦਾ ਹੈ ਕਿ ਜਾਂ ਤਾਂ ਤੁਸੀਂ ਪ੍ਰਾਸ਼ਚਿਤ ਕਰੋਗੇ, ਨਹੀਂ ਤਾਂ ਬਾਹਰ ਚਲੇ ਜਾਓਗੇ। ਇਹੀ ਤਾਂ ਮਾਪਦੰਡ ਹੈ। ਜੀ ਹਾਂ, ਅੰਤ ਸਮੇਂ ਦੇ ਵਿੱਚ ਦੁਲਹਨ ਨੂੰ ਪਰਖਣ ਦੇ ਲਈ ਝੂਠੇ ਮਸਹ ਕੀਤੇ ਹੋਇਆਂ ਨੂੰ ਭੇਜਿਆ ਗਿਆ ਸੀ। ਪਰਮੇਸ਼ਵਰ ਇਹਦੇ ਬਾਰੇ ਜਾਣਦਾ ਸੀ, ਉਹਨੇ ਇਹਦੀ ਆਗਿਆ ਦਿੱਤੀ ਸੀ, ਉਹਨੇ ਉਹਨਾਂ ਨੂੰ ਮੋਹਰਾਂ ਦੇ ਖੁੱਲ੍ਹਣ ਦੇ ਬਾਅਦ ਧਰਤੀ ਉੱਪਰ ਭੇਜਿਆ ਸੀ। ਉਹ ਇਹਦੇ ਬਾਰੇ ਸਭ ਕੁਝ ਜਾਣਦਾ ਹੈ। ਉਹ ਇੱਥੇ ਹਨ, ਉਹ ਝੂਠੇ ਮਸਹ ਕੀਤੇ ਹੋਏ ਇੱਥੇ ਹਨ, ਉਹ ਪਵਿੱਤਰਤਾਈ ਦੇ ਸੰਦੇਸ਼ ਨੂੰ ਨਾਸ਼ ਕਰਨ ਦੇ ਲਈ ਇੱਥੇ ਹਨ। ਇਸੇ ਤਰ੍ਹਾਂ ਦੇ ਨਾਲ ਹੀ ਤੁਸੀਂ ਝੂਠੇ ਨਬੀ ਨੂੰ ਜਾਣ ਪਾਉਂਦੇ ਹੋ ਤੇ ਮੈਂ ਇਹਦੇ ਲਈ ਬਾਈਬਲ ਵਿੱਚੋਂ ਇਹਨੂੰ ਤੁਹਾਡੇ ਲਈ ਸਾਬਤ ਕਰਾਂਗਾ। ਉਹ ਪਵਿੱਤਰਤਾਈ ਦੇ ਸੰਦੇਸ਼ ਦੇ ਨਾਲ ਮੇਲ ਨਹੀਂ ਖਾ ਸਕਦੇ ਹਨ। ਹੁਣ ਜੇਕਰ ਤੁਸੀਂ ਇਸ ਨੂੰ ਸਮਝ ਸਕਦੇ ਹੋ ਤਾਂ ਇਹਨੂੰ ਸਮਝ ਲਵੋ ਕਿ ਉਹ ਪਹਿਲੀ ਚੀਜ਼ ਜਿਹਦੇ ਉੱਪਰ ਸ਼ੈਤਾਨ ਨੇ ਅਦਨ ਬਾਗ ਵਿੱਚ ਹਮਲਾ ਕੀਤਾ ਸੀ, ਉਹ ਪਵਿੱਤਰਤਾਈ ਦਾ ਹੀ ਸੰਦੇਸ਼ ਸੀ। ਜੇਕਰ ਤੁਸੀਂ ਇਹਨੂੰ ਸਮਝ ਸਕਦੇ ਹੋ ਤਾਂ ਇਹਨੂੰ ਸਮਝ ਲਵੋ। ਤੁਸੀਂ ਕਹਿੰਦੇ ਹੋ ਪ੍ਰਚਾਰਕ, ਉਹ ਤਾਂ ਪਰਮੇਸ਼ਰ ਦੇ ਪ੍ਰਤੀ ਅਣਆਗਿਆਕਾਰੀ ਹੀ ਸੀ। ਮੈਂ ਕਹਿੰਦਾ ਹਾਂ ਪਵਿੱਤਰਤਾਈ ਦਾ ਸੰਦੇਸ਼। ਉਹ ਫਲ ਕੀ ਸੀ? ਪਾਪ ਕੀ ਸੀ? ਕੀ ਤੁਸੀਂ ਨਹੀਂ ਜਾਣਦੇ ਕਿ ਉਹ ਫਲ ਜਿਹੜਾ ਉੱਤੇ ਖਾਧਾ ਗਿਆ ਸੀ ਉਹ ਜਨਾਹਕਾਰੀ ਸੀ, ਉਹ ਅਨੈਤਿਕ ਜੀਵਨ ਬਤੀਤ ਕਰਨਾ ਸੀ ਤੇ ਪਰਮੇਸ਼ਰ ਨੇ ਉਹਨਾਂ ਨੂੰ ਇਹਦੇ ਬਾਰੇ ਚੇਤਾਵਨੀ ਦਿੱਤੀ ਸੀ। ਤੇ ਪਹਿਲੀ ਗੱਲ ਜਿਹੜੀ ਸ਼ੈਤਾਨ ਨੇ ਉਦੋਂ ਪੇਸ਼ ਕੀਤੀ ਸੀ ਜਦੋਂ ਉਹਨੇ ਆਪਣੇ ਆਪ ਨੂੰ ਦਿਖਲਾਇਆ ਸੀ, ਇਹ ਤਾਂ ਉਹੀ ਸੀ ਜਿਹਦੇ ਦੁਆਰਾ ਉਹਨੇ ਹਵਾ ਦੇ ਨਾਲ ਪਰਮੇਸ਼ਰ ਦੇ ਪਵਿੱਤਰਤਾ ਦੇ ਸੰਦੇਸ਼ ਨੂੰ ਤੁੜਵਾਇਆ ਸੀ। ਤੇ ਇਸੇ ਤਰ੍ਹਾਂ ਦੇ ਨਾਲ ਹੀ ਤਾਂ ਤੁਸੀਂ ਇਹਨਾਂ ਬਦਬੂਦਾਰ ਸ਼ੈਤਾਨਾਂ ਨੂੰ ਜਾਣਦੇ ਹੋ। ਅਸੀਂ ਯਹੂਦਾ ਨੂੰ ਕਿੱਦਾਂ ਜਾਣਦੇ ਹਾਂ? ਉਹ ਇੱਕ ਚੋਰ ਸੀ। ਉਹ ਪਵਿੱਤਰਤਾਈ ਦੇ ਸੰਦੇਸ਼ ਨੂੰ ਕਾਇਮ ਨਹੀਂ ਰੱਖ ਸਕਦਾ ਸੀ। ਅੱਜ ਅਸੀਂ ਇਹਨਾਂ ਪ੍ਰਚਾਰਕਾਂ ਨੂੰ ਕਿੱਦਾਂ ਜਾਣਦੇ ਹਾਂ ਜਿਨ੍ਹਾਂ ਨੂੰ ਏਲੀਆ ਨੇ ਸਰਾਪਿਤ ਕੀਤਾ ਸੀ? ਉਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਦਾ ਪ੍ਰਚਾਰ ਤਾਂ ਕਰ ਸਕਦੇ ਹਨ, ਪਰੰਤੂ ਨਾ ਤਾਂ ਉਹ ਆਪਣੇ ਜੀਵਨ ਦੇ ਵਿੱਚ ਪਵਿੱਤਰਤਾਈ ਦਾ ਪਾਲਣ ਕਰ ਸਕਦੇ ਹਨ, ਨਾ ਹੀ ਉਹ ਆਪਣੇ ਲੋਕਾਂ ਨੂੰ ਪਵਿੱਤਰਤਾਈ ਦੀ ਸਿੱਖਿਆ ਦੇ ਸਕਦੇ ਹਨ। ਤੁਸੀਂ ਇਸ ਗੱਲ ਨੂੰ ਸੰਦੇਸ਼ ਦੇ ਦੁਆਰਾ ਵੇਖ ਸਕਦੇ ਹੋ। ਤੁਸੀਂ ਕਿੱਦਾਂ ਜਾਣਦੇ ਹੋ ਕਿ ਉਹ ਚੋਰੀ ਚੋਰੀ ਰੇਂਗ ਕੇ ਅੰਦਰ ਆ ਵੜੇ ਹਨ? ਤੁਸੀਂ ਇਹਨਾਂ ਝੂਠੇ ਮਸਹ ਕੀਤੇ ਹੋਇਆਂ ਨੂੰ ਜੋ ਸੰਦੇਸ਼ ਦੇ ਥੱਲੇ ਹਨ ਜਾਣਦੇ ਹੋ?
ਉਹ ਪਵਿੱਤਰਤਾਈ ਦੇ ਮਾਪਦੰਡ ਕਾਇਮ ਨਹੀਂ ਰੱਖ ਸਕਦੇ ਹਨ। ਅਤੇ ਇਹਨਾਂ ਸਭ ਤੋਂ ਵੱਧ ਕੇ ਜੋ ਗੱਲ ਹੈ ਜੋ ਭਾਈ ਪਤਰਸ ਨੇ ਉਹਨਾਂ ਦੇ ਬਾਰੇ ਕਹੀ ਸੀ ਕਿ ਉਹ ਵੱਡੀਆਂ ਵੱਡੀਆਂ ਗੱਲਾਂ ਦਾ ਵਾਅਦਾ ਕਰਦੇ ਹਨ, ਜਦਕਿ ਖੁਦ ਉਹ ਆਪ ਪਾਪ ਦੇ ਗੁਲਾਮ ਹਨ। ਉਹ ਵੱਡੀਆਂ ਵੱਡੀਆਂ ਗਰਜਾਂ ਦਾ ਦਾਅਵਾ ਕਰਦੇ ਹਨ, ਉਹ ਵੱਡੇ ਵੱਡੇ ਪ੍ਰਕਾਸ਼ਨਾਂ ਦਾ ਦਾਅਵਾ ਕਰਦੇ ਹਨ, ਪਰੰਤੂ ਉਹਨਾਂ ਦੇ ਕੋਲ ਤਾਂ ਇੱਕ ਜਨਾਹਕਾਰੀ ਵਾਲਾ ਆਤਮਾ ਹੈ। ਉਹਨਾਂ ਦੇ ਕੋਲ ਤਾਂ ਸਮਝੌਤਾ ਕਰਨ ਵਾਲਾ ਇੱਕ ਆਤਮਾ ਹੈ ਤੇ ਉਹ ਪਵਿੱਤਰਤਾਈ ਦੇ ਮਾਪਦੰਡ ਕਲੀਸਿਆ ਦੇ ਵਿੱਚ ਸਥਾਪਿਤ ਨਹੀਂ ਕਰ ਸਕਦੇ ਹਨ। ਤੇ ਮੈਂ ਤੁਹਾਨੂੰ ਇਹਦੇ ਉੱਪਰ ਵਚਨ ਦਾ ਇੱਕ ਲੇਖ ਦੱਸਾਂਗਾ। ਯਿਸੂ ਮਸੀਹ ਨੇ ਕਿਹਾ ਸੀ, ਤੁਸੀਂ ਉਹਨਾਂ ਨੂੰ ਉਹਨਾਂ ਦੇ ਫਲਾਂ ਤੋਂ ਪਹਿਚਾਨ ਲਓਗੇ। ਮੱਤੀ ਸੱਤ ਦੀ ਪੰਦਰਾਂ ਤੋਂ ਵੀਹ। ਉਹ ਇੱਥੇ ਇਹਨਾਂ ਝੂਠੇ ਨਬੀਆਂ ਦੇ ਬਾਰੇ ਬੋਲ ਰਿਹਾ ਸੀ। ਉਹਨਾਂ ਨੂੰ ਪਹਿਚਾਨਣ ਦਾ ਇੱਕ ਤਰੀਕਾ ਹੈ। ਉਹ ਪਵਿੱਤਰਤਾਈ ਦੇ ਸੰਦੇਸ਼ ਦੇ ਮਾਪਦੰਡ ਤੋੜਦੇ ਹਨ ਤੇ ਦੁਨੀਆ ਦੇ ਜਾਂ ਸੰਸਾਰ ਦੇ ਕੰਮਾਂ ਦੇ ਵਿੱਚ ਲੀਨ ਹੋ ਜਾਂਦੇ ਹਨ। ਉਹ ਟੈਲੀਵਿਜ਼ਨ ਵੇਖਦੇ ਹਨ, ਖੇਡ ਕੁੱਦ ਵਿੱਚ ਸ਼ਾਮਲ ਹੁੰਦੇ ਹਨ, ਅਨੈਤਿਕ ਭੱਦੇ ਪਹਿਰਾਵੇ ਪਾਉਂਦੇ ਹਨ। ਜੀ ਹਾਂ, ਉਹ ਉਹਨਾਂ ਨਾਲ ਖੂਬ ਪ੍ਰੇਮ ਕਰਦੇ ਹਨ ਤੇ ਉਹਨਾਂ ਨੂੰ ਇਹ ਸਭ ਕੁਝ ਚੰਗੀ ਤਰ੍ਹਾਂ ਨਾਲ ਪਸੰਦ ਆਉਂਦਾ ਹੈ। ਤੇ ਇਹਦੇ ਨਾਲ ਹੀ ਤੁਸੀਂ ਇਹਨਾਂ ਦੁਸ਼ਟ ਆਤਮਿਆਂ ਨੂੰ ਜਾਣ ਜਾਂਦੇ ਹੋ। ਤੁਸੀਂ ਉਹਨਾਂ ਨੂੰ ਉਹਨਾਂ ਦੇ ਫਲਾਂ ਤੋਂ ਜਾਣ ਜਾਓਗੇ। ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣ ਜਾਓਗੇ ਜੋ ਭ੍ਰਿਸ਼ਟ ਤੇ ਦੂਸ਼ਿਤ ਹਨ, ਤੇ ਉਹਨਾਂ ਨੂੰ ਇਸ ਜੀਵਨ ਦੇ ਦੁਆਰਾ ਜਾਣ ਜਾਓਗੇ ਜਿਸ ਪ੍ਰਕਾਰ ਦਾ ਜੀਵਨ ਉਹ ਗੁਜ਼ਾਰ ਰਹੇ ਹਨ। ਤੇ ਇਦਾਂ ਇਸ ਲਈ ਹੁੰਦਾ ਹੈ ਕਿਉਂਕਿ ਉਹ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਪਵਿੱਤਰਤਾ ਦਾ ਸੰਦੇਸ਼ ਸਥਾਪਿਤ ਨਹੀਂ ਕਰ ਸਕਦੇ ਹਨ। ਤੇ ਫਿਰ ਵੀ ਉਹ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਕੋਲ ਮਨੁੱਖ ਦੇ ਪੁੱਤਰ ਦਾ ਪ੍ਰਕਾਸ਼ਨ ਹੈ। ਫਿਰ ਵੀ ਉਹ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਕੋਲ ਸੱਤ ਗਰਜਾਂ ਹਨ। ਫਿਰ ਵੀ ਉਹ ਦਾਅਵਾ ਕਰਦੇ ਹਨ ਕਿ ਜੇਕਰ ਲੋਕ ਉਹਨਾਂ ਦੀ ਇਹ ਗੱਲ ਨਹੀਂ ਸੁਣਨਗੇ ਤਾਂ ਉਹ ਸਵਰਗ ਵਿੱਚ ਨਹੀਂ ਜਾ ਸਕਦੇ ਹਨ। ਬੱਚਿਓ, ਉਹ ਸਾਰਾ ਦਾ ਸਾਰਾ ਕੰਮ ਜੋ ਤੁਹਾਨੂੰ ਕਰਨਾ ਹੈ ਉਹ ਇਹ ਹੈ ਕਿ ਤੁਸੀਂ ਅੱਜ ਇਸ ਸਬਕ ਨੂੰ ਯਾਦ ਕਰ ਲਵੋ ਤੇ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ ਕਿ ਕਿਹੜਾ ਆਦਮੀ ਉੱਠ ਖੜਾ ਹੁੰਦਾ ਹੈ। ਤੁਸੀਂ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਕਿਉਂ ਨਾ ਹੋਵੋ, ਤੁਸੀਂ ਇਹ ਪਰਖੋ ਤੇ ਦੇਖੋ ਕਿ ਉਹ ਪਵਿੱਤਰਤਾਈ ਦੇ ਉਸ ਸੰਦੇਸ਼ ਨਾਲ ਕੀ ਕਰ ਰਹੇ ਹਨ। ਤੁਸੀਂ ਦੇਖੋ ਕਿ ਉਹ ਉਹਨਾਂ ਛੋਟੀਆਂ ਤੋਂ ਛੋਟੀਆਂ ਗੱਲਾਂ ਦੇ ਨਾਲ ਕੀ ਕਰ ਰਹੇ ਹਨ ਜਿਨ੍ਹਾਂ ਨੂੰ ਭਾਈ ਬ੍ਰਾਨਮ ਨੇ ਸਥਾਪਿਤ ਕੀਤਾ ਸੀ। ਦੋਸਤੋ, ਮੇਰੀ ਗੱਲ ਤੇ ਕੰਨ ਲਾ ਕੇ ਸੁਣੋ। ਜੇਕਰ ਏਲੀਆ ਇੰਨਾ ਮਹਾਨ ਸੀ ਕਿ ਉਹਨੇ ਮੁਰਦਿਆਂ ਨੂੰ ਜਿਲਾਇਆ, ਉਹਨੇ ਬਿਮਾਰਾਂ ਨੂੰ ਚੰਗੇ ਕੀਤਾ, ਉਹਨੇ ਤੂਫਾਨਾਂ ਨੂੰ ਰੋਕ ਦਿੱਤਾ, ਉਹਨੇ ਮਧੂਮੱਖੀਆਂ ਦੇ ਉਸ ਛੱਤੇ ਵਿੱਚ ਉਹਨਾਂ ਨੂੰ ਵਾਪਸ ਭੇਜ ਦਿੱਤਾ, ਉਹਨੇ ਉਸ ਜਾਨਲੇਵਾ ਉਸ ਸਾਂਢ ਨੂੰ ਉਹਦੇ ਰਾਹ ਵਿੱਚ ਰੋਕ ਦਿੱਤਾ, ਉਹਨੇ ਉਹਨਾਂ ਸਾਰੇ ਸਾਲਾਂ ਦੇ ਵਿੱਚ ਵਿਸ਼ਵ ਭਰ ਦੇ ਵਿੱਚ ਲੱਖਾਂ ਲੋਕਾਂ ਨੂੰ ਚੰਗੇ ਕੀਤਾ।
ਤੇ ਪਿਆਰਿਓ, ਉਹਨੂੰ ਉਸੇ ਪਵਿੱਤਰਤਾਈ ਦੇ ਸੰਦੇਸ਼ ਦੇ ਮੁਤਾਬਕ ਗੁਜ਼ਰ ਬਸਰ ਕਰਨੀ ਪੈਣੀ ਸੀ ਤੇ ਉਹਨੇ ਉਸੇ ਪਵਿੱਤਰਤਾਈ ਦੇ ਸੰਦੇਸ਼ ਦਾ ਆਪਣੀ ਕਲੀਸਿਆ 'ਚ ਪ੍ਰਚਾਰ ਕਰਨਾ ਸੀ ਤੇ ਉਹਨੂੰ ਉਹਨਾਂ ਹੀ ਮਾਪਦੰਡਾਂ ਨੂੰ ਕਾਇਮ ਰੱਖਣਾ ਸੀ ਜਦ ਤੱਕ ਕਿ ਉਹ ਗੁਜ਼ਰ ਨਾ ਜਾਂਦਾ। ਤਾਂ ਕੀ ਕੋਈ ਵੀ ਉਸ ਏਲੀਆ ਤੋਂ ਵੱਧ ਕੇ ਹੈ? ਕੋਈ ਵੀ ਉਸ ਏਲੀਆ ਤੋਂ ਵੱਧ ਕੇ ਨਹੀਂ ਹੈ। ਉਹ ਤਾਂ ਸਭ ਸਾਰਿਆਂ ਨਾਲੋਂ ਮਹਾਨ ਸੀ। ਉਹਦੇ ਨਾਲੋਂ ਵੱਧ ਕੇ ਸਿਰਫ ਇੱਕ ਹੀ ਹੈ, ਜੋ ਕਿ ਮਸੀਹ ਹੈ। ਕੀ ਤੁਸੀਂ ਇਹਨਾਂ ਝੂਠੇ ਨਬੀਆਂ ਨੂੰ ਪਵਿੱਤਰਤਾਈ ਦੇ ਇਸ ਸੰਦੇਸ਼ ਦੁਆਰਾ ਪਕੜਦੇ ਹੋ? ਇਹ ਪਵਿੱਤਰਤਾਈ ਦਾ ਸੰਦੇਸ਼ ਜਿਹਦੇ ਬਾਰੇ ਮੈਂ ਬੋਲ ਰਿਹਾ ਹਾਂ, ਹਰ ਇੱਕ ਝੂਠੇ ਨਬੀ ਨੂੰ ਬੇਨਕਾਬ ਕਰ ਦੇਵੇਗਾ। ਇਹੀ ਉਹ ਪੈਮਾਨਾ ਹੈ ਜਿਸ ਦਾ ਇਸਤੇਮਾਲ ਕਰਨ ਦੇ ਲਈ ਯਿਸੂ ਮਸੀਹ ਨੇ ਆਖਿਆ ਸੀ। ਜੀ ਹਾਂ, ਉਹਨੇ ਆਖਿਆ ਸੀ ਕਿ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਹਿਚਾਨ ਲਓਗੇ। ਜੀ ਹਾਂ, ਉਹੀ ਉਹਨਾਂ ਦੇ ਜਨਮ ਨੂੰ ਨਾਪਦਾ ਹੈ, ਉਹੀ ਉਹਨਾਂ ਦੇ ਬਪਤਿਸਮੇ ਨੂੰ ਨਾਪਦਾ ਹੈ, ਉਹੀ ਉਹਨਾਂ ਦੇ ਪ੍ਰਕਾਸ਼ਨ ਨੂੰ ਨਾਪਦਾ ਹੈ ਤੇ ਉਹੀ ਉਹਨਾਂ ਦੀਆਂ ਗਰਜਾਂ ਨੂੰ ਨਾਪਦਾ ਹੈ। ਉਹ ਸਾਰੇ ਗਰਜਨ ਜਿਨ੍ਹਾਂ ਦਾ ਤੁਸੀਂ ਸੰਸਾਰ ਭਰ 'ਚ ਦਾਅਵਾ ਕਰਦੇ ਹੋ, ਝੂਠੀਆਂ ਗਰਜਾਂ ਦੇ ਤੁਸੀਂ ਸਾਰੇ ਪ੍ਰਚਾਰਕ ਹੋ, ਤੁਸੀਂ ਉਹ ਹੋ ਜਿਨ੍ਹਾਂ ਨੇ ਭਾਈ ਬ੍ਰਨਹਮ ਦੇ ਪਵਿੱਤਰਤਾਈ ਦੇ ਸੰਦੇਸ਼ ਨੂੰ ਤਬਾਹ ਕੀਤਾ ਹੈ। ਤੁਸੀਂ ਬੇਨਕਾਬ ਹੋ ਗਏ ਹੋ। ਸੱਚੀਆਂ ਗਰਜਾਂ ਤਾਂ ਤੁਹਾਡੇ ਕੋਲੋਂ ਇਦਾਂ ਕਰਵਾਉਣਗੀਆਂ ਕਿ ਤੁਸੀਂ ਪ੍ਰਭੂ ਦੇ ਵਿੱਚ ਉੱਚ ਕਿਸਮ ਦਾ ਜੀਵਨ ਬਤੀਤ ਕਰੋ। ਇਹ ਤਾਂ ਤੁਹਾਡੇ ਕੋਲੋਂ ਇਦਾਂ ਕਰਾਏਗਾ ਕਿ ਤੁਸੀਂ ਪਾਕ ਸਾਫ਼ ਜੀਵਨ ਬਤੀਤ ਕਰੋ, ਪਰ ਤੁਸੀਂ ਤਾਂ ਜਨਾਹਕਾਰੀ ਵਿੱਚ ਡਿੱਗਦੇ ਚਲੇ ਜਾ ਰਹੇ ਹੋ, ਤੁਸੀਂ ਤਾਂ ਦੋਗਲੇਪਨ 'ਚ ਡਿੱਗਦੇ ਚਲੇ ਜਾ ਰਹੇ ਹੋ ਅਤੇ ਤੁਸੀਂ ਮਲਾਕੀ ਚਾਰ ਦਾ ਪਵਿੱਤਰਤਾ ਦਾ ਸੰਦੇਸ਼ ਤਬਾਹ ਕਰ ਦਿੱਤਾ ਹੈ। ਤੁਸੀਂ ਢੋਂਗੀ ਤੇ ਪਖੰਡੀ ਹੋ, ਤੁਸੀਂ ਸ਼ੈਤਾਨ ਦੇ ਦਾਸ ਹੋ। ਪ੍ਰਭੂ ਹੀ ਹੁਣ ਨਿਆਂ ਦੇ ਵਿੱਚ ਆ ਰਿਹਾ ਹੈ। ਮਨੁੱਖ ਦਾ ਪੁੱਤਰ ਜਿਹੜਾ ਇੱਕ ਦਿਨ ਦਇਆ 'ਚ ਪ੍ਰਗਟ ਹੋਇਆ, ਇੱਕ ਦਿਨ ਨਿਆਂ ਦੇ ਵਿੱਚ ਪ੍ਰਗਟ ਹੋਵੇਗਾ, ਤਾਂ ਕਿ ਉਹਨਾਂ ਲੋਕਾਂ ਤੋਂ ਬਦਲਾ ਲਵੇ ਜਿਨ੍ਹਾਂ ਨੇ ਇਸ ਸੰਦੇਸ਼ ਨੂੰ ਠੁਕਰਾਇਆ ਹੈ।